Punjab ਦੇ ਸਰਹੱਦੀ ਜ਼ਿਲ੍ਹਿਆਂ ਵਿੱਚ ਅੱਜਕੱਲ੍ਹ ਕਾਲੇ ਕੱਛੇ ਵਾਲਿਆਂ ਦੀ ਦਹਿਸ਼ਤ ਛਾਈ ਹੋਈ ਹੈ। ਲੋਕਾਂ ਵੱਲੋਂ ਪਿੰਡਾਂ ਵਿੱਚ ਠੀਕਰੀ ਪਹਿਰਾ ਲਗਾ ਕੇ ਆਪਣੀ ਸੁਰੱਖਿਆ ਦੇ ਖੁਦ ਹੀ ਇੰਤਜ਼ਾਮ ਕੀਤੇ ਜਾ ਰਹੇ ਨੇ, ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਾਲੇ ਕੱਛੇ ਵਾਲਿਆਂ ਦੀਆਂ ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜਿਨ੍ਹਾਂ ਤੇ ਲੋਕਾਂ ਨੂੰ ਧਿਆਨ ਨਹੀਂ ਦੇਣਾ ਚਾਹੀਦਾ। ਵਿਰੋਧੀ ਪਾਰਟੀ ਕਾਂਗਰਸ ਨੇ ਦੋਸ਼ ਲਗਾਇਆ ਕਿ ਅਪਰਾਧੀਆਂ ਨਾਲ ਨਿਪਟਣ ਲਈ ਸਰਕਾਰ ਦੀ ਨਾਕਾਮੀ ਸਾਹਮਣੇ ਆ ਗਈ ਹੈ ਅਤੇ ਉਪ ਮੁੱਖ ਮੰਤਰੀ ਦੇ ਸੂਬੇ ਵਿੱਚ ਰਾਤ ਨੂੰ ਗਸ਼ਤ ਵਧਾਉਣ ਦੇ ਦਾਅਵੇ ਵੀ ਠੋਸ ਹੋ ਗਏ ਨੇ।
ਕਾਲੇ ਕੱਛੇ ਵਾਲਿਆਂ ਦਾ ਨਾਮ ਜ਼ੁਬਾਨ ਤੇ ਆਉਂਦਿਆਂ ਹੀ ਕੁਝ ਜਰਾਇਮ ਪੇਸ਼ਾ ਲੋਕਾਂ ਦੇ ਚਿਹਰੇ ਦਿਮਾਗ 'ਚ ਉੱਭਰਨੇ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਦੇ ਸਰੀਰ ਨੰਗੇ ਅਤੇ ਤੇੜ ਕਾਲੇ ਕੱਛੇ ਪਾਏ ਹੁੰਦੇ ਨੇ। 1992 ਤੋਂ ਲੈ ਕੇ ਜਦੋਂ Punjab 'ਚ ਖਾੜਕੂਵਾਦ ਦੀ ਲਹਿਰ ਆਪਣੇ ਪਤਨ ਵੱਲ ਵਧਣੀ ਸ਼ੁਰੂ ਹੋਈ, ਇਸ ਦੌਰਾਨ ਇਹਨਾਂ ਕਾਲੇ ਕੱਛੇ ਵਾਲਿਆਂ ਦਾ ਜ਼ੋਰ ਸੁਣਨ ਦੇਖਣ ਲਈ ਮਿਲਿਆ। ਕਾਫੀ ਸਮੇਂ ਬਾਅਦ ਹੁਣ ਫੇਰ Punjab 'ਚ ਕਾਲੇ ਕੱਛੇ ਵਾਲਿਆਂ ਦੇ ਚਰਚੇ ਜ਼ੋਰਾਂ ਤੇ ਨੇ। ਸਰਹੱਦੀ ਜ਼ਿਲ੍ਹਿਆਂ 'ਚ ਪਿੰਡਾਂ ਦੇ ਲੋਕ ਰਾਤ ਨੂੰ ਖੁਦ ਹੀ ਪਹਿਰਾ ਲਗਾ ਕੇ ਕਿਸੇ ਅਣਹੋਣੀ ਵਾਪਰਨ ਤੋਂ ਬਚਾਅ 'ਚ ਲੱਗੇ ਹੋਏ ਨੇ। ਲੋਕਾਂ ਵੱਲੋਂ ਦਿੱਤੇ ਜਾਂਦੇ ਠੀਕਰੀ ਪਹਿਰਿਆਂ ਕਾਰਨ ਪਿਛਲੇ ਦਿਨੀ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪੰਡੋਰੀ ਸਿੱਧਵਾਂ ਦੇ ਲੋਕਾਂ ਨੇ ਕੁਝ ਲੁਟੇਰਿਆਂ 'ਚੋਂ ਇੱਕ ਨੂੰ ਉਸ ਵੇਲੇ ਕਾਬੂ ਕਰ ਲਿਆ ਜਦੋਂ ਉਹ ਘਰਾਂ 'ਚ ਲੁੱਟਮਾਰ ਕਰਨ ਲਈ ਆਏ ਸਨ।
ਰਾਤ 12:30 ਦਾ ਟਾਈਮ ਸੀ, ਇਹ ਸਾਡੇ ਘਰ ਆਏ ਤੇ ਉੱਤੋਂ ਕੋਠੇ ਤੋਂ ਇਹਨਾਂ ਢੀਮ ਮਾਰੀ ਆ ਤੇ ਮੈਂ ਉੱਠ ਕੇ ਵੇਖਿਆ ਤੇ ਇਹ ਕੰਧ ਦੇ ਨਾਲ ਲੱਗੇ। ਜਦੋਂ ਮੈਂ ਵੇਖਿਆ ਕੰਧ ਦੇ ਨਾਲੋਂ ਤੇ ਮੈਂ ਮਾਰ ਕੇ ਛਾਲ ਮਗਰ ਭੱਜਾਂ ਤੇ ਮੈਨੂੰ ਇਕੱਲੇ ਦੇ ਮੈਂ ਹੌਸਲਾ ਨਹੀਂ ਪਿਆ। ਇਹ ਦੋ ਤਿੰਨ ਜਣੇ ਸੀ, ਪਤਾ ਨਹੀਂ ਵੀ ਦੋ ਜਣੇ ਮੈਂ ਵੇਖੀ ਇਹ ਛੱਪੜ ਦੇ ਵਿੱਚ ਵੜਦੇ, ਇਹ ਛੱਪੜ 'ਚ ਵੜ ਗਏ ਆ ਤੇ ਇਹ ਸਾਰੇ ਮੁਲਕ ਮੁੜ ਕੇ ਸਾਡੇ ਆਂਢ ਗੁਆਂਢ ਇਕੱਠਾ ਹੋਇਆ। ਇਹ ਆਂਦੇ ਵੀ ਛੱਪੜ ਦੇ ਵਿੱਚ ਨਹੀਂ ਭੱਜ ਗਏ। ਮੈਂ ਕਿਹਾ ਵੀ ਨਹੀਂ, ਛੱਪੜ ਦੇ ਵਿੱਚ ਜੋ ਸਾਰਾ ਪਿੰਡ ਨੇ ਦਿਨੇ ਛੱਪੜ ਛੁੱਪੜ ਫੋਲਿਆ, ਨਹੀਂ ਲੱਭੇ, ਪਰ ਇਹ ਨਿਕਲਿਆ ਫੇਰ ਛੱਪੜ ਚੋਂ ਹੀ ਆ।
ਹਾਲਾਤ ਬਹੁਤ ਮਾੜੇ, ਰੋਜ਼ ਹੀ ਕੋਈ ਨਾ ਕੋਈ 8-10 ਜਣੇ ਰੋਜ਼ ਹੀ ਆ ਜਾਂਦੇ, ਬੜਾ ਕੰਮ ਖਰਾਬ ਹੁੰਦਾ ਜੀ। ਤੇ ਮਿਹਰਬਾਨੀ ਕਰਕੇ ਇਹੋ ਵੀ ਪੁਲਿਸ ਨੂੰ ਚਾਹੀਦਾ ਇੱਥੇ ਕੋਈ ਕਾਰਵਾਈ ਕਰੇ ਜਾਣਗੇ।
ਕਾਲੇ ਕੱਛੇ ਵਾਲਿਆਂ ਦਾ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਇੰਨਾ ਜ਼ਿਆਦਾ ਹੈ ਕਿ ਕਈ ਲੋਕ ਇਹਨਾਂ ਦੇ ਸਹਾਰੇ ਆਪਣੀਆਂ ਦੁਸ਼ਮਣੀਆਂ ਵੀ ਕੱਢ ਰਹੇ ਨੇ। ਪਿਛਲੇ ਦਿਨੀ ਅੰਮ੍ਰਿਤਸਰ ਜ਼ਿਲ੍ਹੇ ਦੇ ਪੰਡੋਰੀ ਵੜੈਚ ਪਿੰਡ ਦੇ ਵਿੱਚ ਸਿਆਸੀ ਰੰਜਿਸ਼ ਦੇ ਕਾਰਨ ਇੱਕ ਧਿਰ ਨੇ ਕਾਲੇ ਕੱਛੇ ਵਾਲਿਆਂ ਦਾ ਲਾਹਾ ਲੈਂਦਿਆਂ ਦੂਜੀ ਧਿਰ ਦੇ ਬੰਦੇ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਅਤੇ ਬਿਆਨ ਦਿੱਤਾ ਕਿ ਗੋਲੀ ਕਾਲਾ ਕੱਛਾ ਗਰੋਹ ਤੇ ਚਲਾਈ ਗਈ ਸੀ।
ਇਹ ਸਾਰਾ ਮਸਲਾ ਜਿਹੜਾ ਪੰਡੋਰੀ ਵੜੈਚ ਵਿੱਚ ਹੋਇਆ, ਜੋ ਟ੍ਰੈਂਡ ਚੱਲ ਰਿਹਾ ਨਾ Punjab ਦੇ ਵਿੱਚ, ਫੜ ਲਓ ਫੜ ਲਓ, ਬੰਦੇ ਪੈ ਗਏ, ਬੰਦੇ ਪੈ ਗਏ, ਇਹ ਇਹੀ ਚੀਜ਼ ਹੋਈ ਕਿ ਬੰਦੇ ਪੈ ਗਏ, ਬੰਦੇ ਪੈ ਗਏ, ਸਾਰਾ ਪਿੰਡ ਕੋਠਿਆਂ ਤੇ ਚੜ ਗਿਆ। ਉੱਥੇ ਇੱਕ ਖਾਲੀ ਜਗ੍ਹਾ ਸੀ 6-7 ਮਰਲੇ, ਉੱਥੇ ਝਾੜੀਆਂ ਸੀ ਕਰੀਬ 3-3 4-4 ਫੁੱਟ। ਸਾਰਾ ਪਿੰਡ ਆ ਕੇ ਤੇ ਉਹ ਡਾਂਗਾ ਸੋਟਿਆਂ ਨਾਲ ਉੱਥੇ ਡਾਂਗਾ ਨਾਲ ਉਹ ਫੋਲਾ ਫਲਾਈ ਕਰਨੀ ਸ਼ੁਰੂ ਕਰ ਦਿੱਤੀ। ਇੱਥੇ ਜੀ ਕੋਈ ਸ਼ੱਕੀ ਬੰਦੇ ਆ ਗਏ ਜੀ, ਬੰਦੇ ਪੈ ਗਏ ਜੀ। ਇਹ ਜਿਹੜਾ ਕੁਲਵੰਤ ਸਿੰਘ ਸੀ, ਇਹ ਤੇ ਇਹਦਾ ਮੁੰਡਾ ਤੇ ਦੋ ਤਿੰਨ ਹੋਰ ਆਦਮੀ ਸੀਗੇ, ਇਹ ਵੀ ਵਿਚਾਰੇ ਚਲੇ ਗਏ ਉੱਥੋਂ। ਇਹ ਜਦੋਂ ਉੱਥੇ ਜਾ ਕੇ ਇਹਨਾਂ ਦੇਖਿਆ, ਉਹ ਖਲੋਤੇ ਹੋਏ ਸੀਗੇ ਸਾਈਡ ਤੇ। ਉਧਰੋਂ ਇੱਕ ਗੁਆਂਢੀ ਮੁੰਡਾ ਸੀਗਾ, ਸੋਨੂ ਉਹਦਾ ਨਾਂ ਹੈ, ਅਜੀਤ ਸਿੰਘ ਫੌਜੀ ਦਾ ਮੁੰਡਾ ਸੀਗਾ, ਉਹਨੇ ਜਿਹੜਾ 12 ਬੋਰ ਗਨ ਦੇ ਨਾਲ ਫਾਇਰ ਕਰਨੇ ਸ਼ੁਰੂ ਕਰ ਦਿੱਤੇ।
ਰਾਤਾਂ ਨੂੰ ਲੁੱਟਮਾਰ ਦੀਆਂ ਵਾਰਦਾਤਾਂ ਦੇ ਚੱਲਦਿਆਂ ਗੁਰਦਾਸਪੁਰ ਜ਼ਿਲ੍ਹੇ 'ਚ ਵੀ ਲੋਕ ਸਹਿਮੇ ਹੋਏ ਨੇ। ਲੋਕਾਂ ਵੱਲੋਂ Punjab 'ਚ ਪੁਲਿਸ ਦੀ ਰਾਤ ਨੂੰ ਗਸ਼ਤ ਦੀ ਸ਼ੁਰੂਆਤ ਹੋਣ ਦੇ ਬਾਵਜੂਦ ਆਪਣੀ ਰੱਖਿਆ ਲਈ ਠੀਕਰੀ ਪਹਿਰੇ ਲਾਏ ਜਾ ਰਹੇ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਤਲਵੰਡੀ ਦੇ ਲੋਕਾਂ ਨੇ ਵੀ ਬਹਾਦਰੀ ਦਿਖਾਈ ਅਤੇ ਇੱਕ ਅਜਿਹੇ ਮੁੰਡੇ ਨੂੰ ਫੜ ਕੇ ਉਸ ਦੀ ਛਿੱਤਰ ਪਰੇਡ ਕੀਤੀ ਜਿਹੜਾ ਕਿਸੇ ਹੋਰ ਸੂਬੇ ਨਾਲ ਸੰਬੰਧ ਰੱਖਦਾ ਸੀ ਅਤੇ ਉਹ Punjab ਦੀ ਬੋਲੀ ਅਤੇ ਭਾਸ਼ਾ ਸਮਝ ਜਾਣ ਨਹੀਂ ਸਕਦਾ ਸੀ।
ਆਈ ਵੀਰ ਲਾਇਆ ਸੀ ਪਹਿਰਾ, ਰਾਤੀ ਰਹੇ ਅਸੀਂ 2 ਵਜੇ ਪਹਿਰਾ ਲਾ ਕੇ ਰੱਖਿਆ। ਇਹ ਆਇਆ 3:30 ਵਜੇ ਨਾ, 3 ਵਜੇ, ਤੇ ਇਹਨੇ ਗਰੀਸ ਗਰੂਸ ਸਿਰ ਨੂੰ ਮਲੀ ਆ ਤੇ ਤੇਲ ਲਾਇਆ ਆ ਤੇ ਮਸੀਤੇ ਵੜਿਆ ਤੇ ਆਇਆ ਇਦਾਂ ਹੀ ਆ, ਕੱਪੜੇ ਕੁੱਪੜੇ ਨਹੀਂ ਪਾਏ।
यहाँ पर कुछ लेने नहीं आए, काम करने के लिए हम लोग आए थे, लेकिन फिलहाल क्या हो गया, ट्रेन में घूम रहा था, ट्रेन मेरे को नहीं मालूम पड़ रहा था, तो मैं तमिल में जाने के लिए सोच रहा था, मैं तमिल में जाने के लिए मैं सोच रहा था, लेकिन मेरे को तमिल का गाड़ी मेरे को मिला नहीं, मेरे साथ में कोई नहीं है।
Punjab ਦੀ ਮੁੱਖ ਵਿਰੋਧੀ ਪਾਰਟੀ ਕਾਂਗਰਸ ਨੇ ਇਸ ਸਭ ਪਿੱਛੇ ਸਰਕਾਰ ਦਾ ਹੱਥ ਦੱਸਿਆ। ਕਾਂਗਰਸ ਲੀਡਰਾਂ ਨੇ ਦੋਸ਼ ਲਾਇਆ ਕਿ ਸਰਕਾਰ ਸੂਬੇ ਦੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣਾਉਣ ਲਈ ਇਹ ਸਭ ਕੁਝ ਯੋਜਨਾਬੱਧ ਢੰਗ ਨਾਲ ਕਰਵਾ ਰਹੀ ਹੈ।
ਤੁਹਾਨੂੰ ਵੀ ਪਤਾ ਕਿ ਪਿੰਡਾਂ ਦੇ ਵਿੱਚ ਇਹਨਾਂ ਪੁਲਿਸ ਨੇ ਠੀਕਰੀ ਪਹਿਰੇ ਲਵਾਏ ਨੇ। ਪਹਿਲੀ ਗੱਲ ਤੇ ਇਹ ਨਹੀਂ ਪਤਾ ਕਿ ਕਾਹਦੇ ਲਈ ਲਵਾਏ ਨੇ। ਕਹਿੰਦੇ ਜੀ ਰਾਤ ਨੂੰ ਬੰਦੇ ਪੈਂਦੇ ਆ, ਜਦੋਂ ਇਹਨਾਂ ਨੂੰ ਮਿਲਦੇ ਆ, ਇਹ ਕਹਿੰਦੇ ਅਸੀਂ ਲਵਾਏ ਨਹੀਂ। ਤੇ ਇਹ ਜਿਹੜੀ ਪਿੰਡ ਦਹਿਸ਼ਤਗਰਦੀ ਪਿੰਡਾਂ 'ਚ ਚੱਲ ਰਹੀ ਹੈ ਕਿ ਫੜ ਲਓ ਫੜ ਲਓ, ਉਹ ਆ ਗਿਆ ਫੜ ਲਓ, ਇੱਧਰ ਚਲੇ ਜਾਓ, ਗੋਲੀਆਂ ਚੱਲਦੀਆਂ, ਇਹ ਪੁਲਿਸ ਜਿਹੜੀ ਹਲਾਸ਼ੇਰੀ ਦੇ ਰਹੀ ਹੈ। ਔਰ ਅੱਜ ਹੀ ਤਲਵੰਡੀ ਰਾਮਾ 'ਚ ਰਾਤ 3 ਵਜੇ ਉਹਨਾਂ ਨੇ ਬੰਦਾ ਫੜਿਆ, 8 ਵਜੇ ਤੇ 7:30 ਵਜੇ ਡੀਐਸਪੀ ਉੱਥੇ ਪਹੁੰਚਿਆ, 6:30 ਵਜੇ ਉੱਥੋਂ ਦੀ ਲੋਕਲ ਮੇਰੇ ਖਿਆਲ ਹਾਰਡਲੀ 3 ਮਿੰਟ ਦਾ ਰਸਤਾ ਮਾਲੇਵਾਲ ਜਿੱਥੋਂ ਪੁਲਿਸ ਪਹੁੰਚ ਸਕਦੀ ਸੀ। ਇਹਨਾਂ ਦੀ ਕੋਈ ਰਾਤ ਪੁਲਿਸ ਨਹੀਂ ਹੁੰਦੀ। ਜਿਹੜਾ ਸੁਖਬੀਰ ਸਿੰਘ ਬਾਦਲ ਇਹ ਕਹਿ ਰਿਹਾ ਕਿ ਮੈਂ 1400 ਗੱਡੀ Punjab 'ਚ ਦੇ ਦਿੱਤੀ ਆ, ਤੁਸੀਂ ਵੇਖਣ ਬੜੇ ਹਰੀ ਝੰਡੀ ਵੀ ਦਿਖਾਈ ਆ, ਅਜੇ ਤੱਕ ਸਾਡੇ ਕੋਲ ਬਟਾਲਾ ਡਿਸਟ੍ਰਿਕਟ 'ਚ ਇੱਕ ਗੱਡੀ ਨਹੀਂ ਪਹੁੰਚੀ। ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਜਿਹੜਾ ਹੋਮ ਮਿਨਿਸਟਰ ਗਲਤ ਬਿਆਨੀ ਕਰ ਰਹੇ ਨੇ।
ਇਹ ਐਸਐਸਪੀ ਦੇ ਵੱਸ ਦੀ ਗੱਲ ਹੀ ਨਹੀਂ ਹੈਗੀ। ਇਹ ਨਹੀਂ ਵੀ ਉਹਨੂੰ ਕੰਮ ਦੀ ਜਾਚ ਨਹੀਂ, ਪਰ ਇਹਦੇ ਕੋਲ ਪਾਵਰ ਹੀ ਕੋਈ ਨਹੀਂ। ਪਾਵਰ ਜਥੇਦਾਰਾਂ ਕੋਲ ਨਾ ਇਹ ਮੁਨਸ਼ੀ ਲਾ ਸਕਦਾ, ਨਾ ਇਹ ਐਸਆਈ ਲਾ ਸਕਦਾ, ਨਾ ਥਾਣੇਦਾਰ ਲਾ ਸਕਦਾ, ਨਾ ਕੋਈ ਟ੍ਰੈਫਿਕ ਚਲਾ ਸਕਦਾ। ਇਹ ਤਾਂ ਐਵੇਂ ਕੁਰਸੀ ਤੇ ਬਿਠਾਇਆ।
Punjab ਦੇ ਬਹਾਦਰ ਲੋਕਾਂ ਦਾ ਉਸ ਵੇਲੇ ਕੋਈ ਵੱਸ ਨਹੀਂ ਚੱਲਦਾ ਜਦੋਂ ਰਾਤ ਨੂੰ ਸੁੱਤਿਆਂ ਉਹਨਾਂ ਤੇ ਅਚਾਨਕ ਹਮਲਾ ਕਰਕੇ ਉਹਨਾਂ ਨੂੰ ਕੋਈ ਲੁੱਟ ਕੇ ਲੈ ਜਾਂਦਾ ਹੈ। ਲੁਟੇਰਿਆਂ ਅਤੇ ਤਥਾਕਥਿਤ ਕਾਲੇ ਕੱਛੇ ਵਾਲਿਆਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਹੈ ਕਿ ਸੂਬੇ ਦੀ ਅਮਨ ਕਾਨੂੰਨ ਨੂੰ ਕਾਇਮ ਰੱਖਣ ਵਾਲੀ ਏਜੰਸੀ ਹਾਲ ਦੀ ਘੜੀ ਸੁਚਾਰੂ ਰੂਪ 'ਚ ਕੰਮ ਕਰਨ ਵੱਲ ਚੁਸਤੀ ਨਹੀਂ ਦਿਖਾ ਰਹੀ। ਪਰ ਇਸ ਸਭ ਤੇ ਗੌਰ ਕਰਨੀ ਬਣਦੀ ਹੈ ਕਿ Punjab 'ਚ ਕੀ ਵਾਕਿਆ ਹੀ ਕਾਲੇ ਕੱਛੇ ਵਾਲੇ ਸਰਗਰਮ ਨੇ ਜਾਂ ਇਹ ਆਮ ਲੁਟੇਰੇ ਨੇ। ਪਿਛਲੇ ਦਿਨੀ Punjab 'ਚ ਵਾਪਰੀਆਂ ਘਟਨਾਵਾਂ 'ਚੋਂ ਸਿਰਫ ਇੱਕ ਕਾਲੇ ਕੱਛੇ ਵਾਲੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਦੂਜੀਆਂ ਘਟਨਾਵਾਂ 'ਚ ਫੜੇ ਗਏ ਅਪਰਾਧੀ ਕਿਸਮ ਦੇ ਦੂਜੇ ਲੋਕ ਸ਼ਾਮਲ ਨੇ। ਪੁਲਿਸ ਅਧਿਕਾਰੀ ਕਹਿ ਰਹੇ ਨੇ ਕਿ ਇਹ ਸਭ ਡਰ ਅਤੇ ਸਹਿਮ ਕਾਰਨ ਫੈਲਾਈਆਂ ਜਾ ਰਹੀਆਂ ਅਫਵਾਹਾਂ ਦਾ ਨਤੀਜਾ ਹੈ। ਪਰ ਇਸ ਬਾਰੇ ਜੋ ਕੁਝ ਵੀ ਹੋਵੇ, ਸੂਬੇ ਦੀ ਪੁਲਿਸ ਅਤੇ ਸਰਕਾਰ ਦੇ ਆਗੂਆਂ ਨੂੰ ਜ਼ਿੰਮੇਵਾਰੀ ਵਾਲਾ ਬਿਆਨ ਦੇਣ ਦੀ ਵੱਡੀ ਲੋੜ ਸਾਹਮਣੇ ਖੜ੍ਹੀ ਹੈ। Bureau report, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।